ਭਗਵਾਨ ਦੀ ਜੈ। ਸਤਾਰਾਂ ਹਾੜ ਸ਼ਹਿਨਸ਼ਾਹੀ ਸੰਮਤ ਨੌ, ਭਾਰਤ ਦੇ ਰਾਸ਼ਟਰਪਤੀ ਵੀ ਵੀ ਗਿਰੀ ਨੂੰ ਸ਼ਬਦ ਭੇਜਿਆ। ਸੰਮਤ ਸ਼ਹਿਨਸ਼ਾਹੀ ਨੌ ਕਹੇ ਮੇਰਾ ਚਾਰ ਮੰਗਲ, ਮੰਗਲਾ ਚਾਰ ਇੱਕ ਕਰਾਇਆ। ਪ੍ਰਭ ਛੜਾ ਦੇ ਤੋੜਨੇ ਸੰਗਲ, ਜਗਤ ਬੰਧਨ ਰਹਿਣ ਨਾ ਪਾਇਆ। ਖੇਲ ਤੱਕਣੇ ਸ਼ਾਹ ਕੰਗਲ, ਗਰੀਬਾਂ ਵੇਖ ਵਿਖਾਇਆ। ਵੇਖੇ ਪਹਾੜ ਜੰਗਲ, ਸਮੁੰਦ ਸਾਗਰਾਂ ਖੋਜ ਖਜਾਇਆ। ਦੀਨ ਦੁਨੀ ਦੀ ਹੱਦ ਆਵੇ ਲੰਘਣ, ਜਗਤ ਕਿਨਾਰਾ ਨਾ ਕੋਈ ਰਖਾਇਆ। ਜਨ ਭਗਤਾਂ ਪਹਿਨਾ ਕੇ ਨਾਮ ਕੰਗਣ, ਤਨ ਦੇਵੇ ਮਾਨ ਵਡਿਆਈਆ। ਸਤ ਦਾ ਸੱਚ ਸਮਝਾ ਕੇ ਪਰਮਾਨੰਦਨ, ਆਨੰਦ ਆਨੰਦ ਨਾਲ ਮਿਲਾਇਆ। ਤੁਰਦੀ ਧਾਰ ਝਾੜ ਕੇ ਰੰਗਣ, ਰੰਗਤ ਆਪਣੇ ਨਾਲ ਰਖਾਇਆ। ਕਰੇ ਖੇਲ ਵਿੱਚ ਵਰ ਭੰਡਣ, ਪੰਡੀ ਪਾਵੇ ਕੂੜ ਲਕਾਇਆ। ਜਗਤ ਕਿਰਿਆ ਆਵੇ ਖੰਡਣ, ਖੰਡਾ ਸ਼ਬਦ ਨਾਮ ਚਲਾਇਆ। ਲੇਖੇ ਲਾਏ ਤਾਰਾ ਚੰਦਨ, ਸੂਰਿਆ ਗੰਢ ਪਵਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਦ ਆਪਣਾ ਸੰਗ ਬਣਾਇਆ। ਸਗਲਾ ਸੰਗੀ ਬਣੇ ਬੋ ਪਾਤੀ, ਭੀਤਰ ਡੇਰਾ ਲਾਇਆ। ਕਿਰਪਾ ਕਰੇ ਕਮਲਾ ਪਾਤੀ, ਪਤ ਪਰਮੇਸ਼ਰ ਤੁਰ ਦਰਗਾਇਆ। ਸਤਾਰਾਂ ਹਾੜ ਸੁੰਜਨੀ ਕਰੇ ਰਾਤੀ, ਰੁੱਤੜੀ ਆਪਣੇ ਨਾਲ ਮਹਿਕਾਇਆ। ਸੱਚ ਪ੍ਰੀਤੀ ਜੋੜ ਕੇ ਨਾਤੀ, ਨਾਤਾ ਇੱਕੋ ਇੱਕ ਦਿਸਾਇਆ। ਨਾਮ ਨਿਧਾਨ ਜਨਾ ਕੇ ਗਾਤੀ, ਗੈਰ ਗੰਭੀਰ ਪੜਾਇਆ। ਮਿਹਰਬਾਨ ਹੋਵੇ ਪੁਰਖ ਸਮਰਾਤੀ, ਸਮਰਾਥੇ ਆਪਣੀ ਕਾਰ ਕਮਾਇਆ। ਰਾਸ਼ਟਰ ਦੇਵੇ ਪਾਤੀ, ਪੱਤਰਕਾ ਗਮ ਕਲਾਇਆ। ਖੇਲ ਤਕਣਾ ਲੋਕ ਮਾਤੀ, ਮਾਤਰ ਭੂਮੀ ਆਖ ਉਠਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸਦ ਆਪਣਾ ਸੱਚ ਦਾ ਰੰਗ ਆਪ ਰੰਗਾਇਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਸਾਚਾ ਵਰ, ਸੱਚ ਦਾ ਰੰਗ ਆਪ ਰੰਗਾਇਆ। ਸਤਾਰਾਂ ਹਾੜ ਕਹੇ ਸੁਣ ਹੁਕਮ ਰਾਸ਼ਟਰਪਤ, ਰਾਸ਼ਟਰ ਦੇ ਜਨਾਇਆ। ਗੁਣ ਨਿਦਾਨ ਆਇਆ ਵਤ, ਪਤ ਪਰਮੇਸ਼ਰ ਤੁਰ ਦਰਗਾਇਆ। ਜਿਸ ਦਾ ਹੁਕਮ ਅਗੰਮਾ ਸਤ, ਨਾ ਕੋਈ ਮੇਟੇ ਮੇਟ ਮਟਾਇਆ। ਭਾਰਤ ਖੰਡ ਵੱਲ ਤੱਕ ਨਿਗਾਹ ਬੁੱਧੀ ਤੋਂ ਬਾਹਰ ਲਗਾਇਆ। ਜੀਵਾਂ ਜੰਤਾਂ ਪਿਆ ਸ਼ੱਕ, ਸਹਿੰਸਾ ਸਕੇ ਨਾ ਕੋਈ ਮਟਾਇਆ। ਸਾਰੇ ਮੰਗਦੇ ਆਪਣਾ ਹੱਕ, ਹਕੀਕਤ ਹੱਕ ਨਾ ਕੋਈ ਵਿਖਾਇਆ।
ਇਹ ਖੇਲ ਕਰੇ ਹੁਕਮ ਨਾਲ ਪ੍ਰਭੂ ਪ੍ਰਭ ਜਕ, ਜਦੀ ਆਪਣੀ ਕਾਰ ਕਮਾਈ ਜਦੀ ਆਪਣੀ ਕਾਰ ਭੁਗਤਾਈਆ। ਗਰੀਬ ਨਿਮਾਣਿਆ ਗੋਦੀ ਚੱਕ, ਕੋਝਿਆਂ ਕਮਲਿਆਂ ਹੋਏ ਸਹਾਈਆ। ਸੰਦੇਸਾ ਦੇ ਕੇ ਭੇਵ ਖੁਲਾਏ ਆਪ, ਆਪਣੀ ਦਇਆ ਕਮਾਈਆ। ਪੁਰਖ ਅਕਾਲਾ ਦੀਨ ਦੁਨੀ ਦਾ ਕੂੜਾ ਮੇਟੇ ਤਪ, ਤਪਤ ਅਗਨੀ ਜਗਤ ਬੁਝਾਈਆ। ਸ਼ਬਦੀ ਹੁਕਮ ਦੇਵੇ ਸੱਚ, ਨਾ ਕੋਈ ਮੇਟੇ ਮੇਟ ਮਟਾਈਆ। ਕਾਇਆ ਮਾਟੀ ਭਾਂਡੇ ਜੀਵ ਕੱਚ, ਕੰਚਨ ਗੜ ਨਜ਼ਰ ਕਿਸੇ ਨਾ ਆਈਆ। ਚਾਰ ਵਰਨਾ ਸ਼ਾਂਤ ਕਰਾ ਸਕੇ ਕੋਈ ਨਾ ਰਤ, ਰਤੀ ਰਤ ਨਾ ਕੋਈ ਵਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਾਹਿਬ ਸੁਲਤਾਨਾ ਇੱਕ ਖਵਾਈਆ। ਸਤਿਗੁਰ ਸ਼ਬਦ ਕਹੇ ਸੁਨ ਭਾਰਤ ਖੰਡੀ ਭੂਪ, ਪੇਵ ਅਭੇਦ ਖੁਲਾਈਆ। ਪ੍ਰਭ ਹੋਇਆ ਪ੍ਰਗਟ ਹੋਇਆ ਪ੍ਰਭ ਸਤ ਸਰੂਪ, ਪ੍ਰਗਟ ਹੋਇਆ ਪ੍ਰਭ ਸਤ ਸਰੂਪ, ਰੂਪ ਅਨੂਪ ਨੂਰ ਅਲਾਈਆ। ਜਿਸ ਦਾ ਹੁਕਮ ਆਵੇ ਸ਼ਬਦੀ ਤਾਰ ਦੂਤ, ਤੁਰ ਪੈਗਾਮ ਦੜਰਾਈਆ। ਨਵ ਖੰਡ ਨਵ ਖੰਡ ਪੈਣੀ ਲੂਟ, ਸਤ ਸਤ ਨਾ ਕੋਈ ਵਰਤਾਈਆ। ਦੀਨਾ ਮਜਬਾ ਹੋਵੇ ਫੂਟ, ਫੁਟਕੁਰ ਹੋਏ ਲੁਕਾਈਆ। ਰਈਅਤ ਰਜਾਨਾ ਮੁਹੱਬਤ ਜਾਣੀ ਟੂਟ, ਟੁੱਟਿਆਂ ਗੰਢ ਨਾ ਕੋਈ ਪਵਾਈਆ। ਪ੍ਰਭ ਭਾਗ ਲਗਾਇਆ ਸੰਭਲ ਨਗਰੀ ਆਪਣੀ ਕੂਟ, ਸਾਡੇ ਤਿੰਨ ਹੱਥ ਡੇਰਾ ਲਾਈਆ। ਵੀਹ ਵੀਹ ਗਿਰੀ ਨਾ ਸਮਝਣਾ ਝੂਠ, ਪੁਰਖ ਅਕਾਲਾ ਨੂਰ ਅਲਾਈਆ। ਖੇਲ ਕਰੇ ਵਿੱਚ ਪੰਜ ਭੂਤ, ਕਾਇਆ ਕਾਬਾ ਇਕ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਧੁਰ ਦਾ ਵਰ। ਤੁਰ ਮਾਲਕ ਵੱਡ ਵਡਿਆਈਆ। ਸਤਿਗੁਰ ਸ਼ਬਦ ਕਹੇ ਮੈਂ ਜਾ ਦਿਲੀ ਦਵਾਰ, ਤੁਰ ਫਰਮਾਨਾ ਇਕ ਸੁਨਾਈਆ। ਸਾ ਸ਼ਾਹ ਸੁਲਤਾਨੋ ਆਇਆ ਕਲ ਕਲ ਕੀ ਅਵਤਾਰ, ਨੇ ਕਲੰਕਾ ਵੇਸ ਵਟਾਈਆ। ਨੂਰ ਨਰਾਨਾ ਰੂਪ ਅਮਾਮ ਅਮਾਮਾ ਰੂਪ ਅਪਾਰ, ਰੂਪ ਨੂਰ ਅਮਾਮਾ ਅਮਾਮਾ ਰੂਪ ਅਪਾਰ, ਨੂਰ ਨਰਾਨਾ ਨੂਰ ਅਲਾਈਆ। ਆਪ ਦੇ ਵਸੇ ਸੰਭਲ ਕਾਰਬਾਰ, ਸਾਚੀ ਨਗਰੀ ਡੇਰਾ ਲਾਈਆ। ਜੋ ਸਭ ਦੇ ਲੈਣੇ ਦੇਣੇ ਰਿਆ ਵਿਚਾਰ, ਲੇਖਾ ਜਾਣੇ ਥਾਉ ਥਾਈਆਂ। ਜੋ ਭਵਿਖਤ ਦੱਸਿਆ ਪੈਗੰਬਰ ਗੁਰ ਅਵਤਾਰ, ਪਸ਼ੀਨ ਗਵਾਈਆਂ ਵਿੱਚ ਦੜਰਾਈਆ। ਸੋ ਵੇਖੇ ਵਿਕਸੇ ਪਾਵੇ ਸਾਰ, ਮਾ ਸਾਰਥੀ ਆਪਣਾ ਹੁਕਮ ਵਰਤਾਈਆ। ਉਹ ਖੇਲੇ ਖੇਲ ਕਮਾਲ, ਬੁੱਧੀ ਸਮਝ ਕੋਈ ਨਾ ਪਾਈਆ। ਉਹਦਾ ਪਤਾ ਜਗਤ ਧਰ Jethuwal, ਡਾਕਖਾਨਾ ਇਹੋ ਗਾਇਆ, ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਤਹਿਸੀਲ ਇਹਨਾਂ ਅੱਖਰਾਂ ਸਿਫਤ ਸਲਾਹੀਆ। ਉਹ ਸੰਭਲ ਬੈਠਾ ਸੁਰਤ ਸੰਭਾਲ, ਤੁਰ ਦਾ ਹੁਕਮ ਇੱਕ ਜਨਾਈਆ। ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਵੇਖੇ ਸਭ ਦਾ ਹਾਲ, ਤਤ ਤਤ ਖੋਜ ਖਜਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਤੁਰ ਦਾ ਵਰ, ਤੁਰ ਮਾਲਕ ਬੇਪਰਵਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨਹਾਰਾ ਧੁਰ ਦਾ ਵਰ, ਤੁਰ ਮਾਲਕ ਬੇਪਰਵਾਹੀਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।